ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਪਿਛਲੇ ਦਿਨਾਂ ਵਿੱਚ ਅੰਮ੍ਰਿਤਸਰ ਵਿੱਚ ਥਾਣੇ ਦੇ ਬਾਹਰ ਜਿਹੜੇ ਧਮਾਕੇ ਹੋ ਰਹੇ ਸੀ, ਉਸ ਨੂੰ ਲੈ ਕੇ ਪੁਲਿਸ ਵੱਲੋਂ ਨਵੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਅੰਮ੍ਰਿਤਸਰ ਦੇ ਵੱਖ-ਵੱਖ ਥਾਣਿਆਂ ਤੇ ਚੌਂਕੀਆਂ ਵਿੱਚ ਜੋ ਪਿਛਲੇ ਦਿਨੀ ਗੈਂਗਸਟਰਾਂ ਵੱਲੋਂ ਧਮਕੀਆਂ ਲਗਾਈਆਂ ਗਈਆਂ, ਜੋ ਧਮਾਕੇ ਨਾਲ ਉਡਾਉਣ ਦੀ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ, ਉਸ ਨੂੰ ਲੈ ਕੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੋ ਥਾਣੇ ਜਾਂ ਚੌਂਕੀਆਂ ਜਿਨ੍ਹਾਂ ਦੀਆਂ ਕੰਧਾਂ ਛੋਟੀਆਂ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਜਿਹੜਾ ਹੈ ਉੱਚਾ ਕਰਵਾਇਆ ਜਾਵੇ। ਜਿਹੜਾ ਕੰਮ ਹੈ ਥਾਣਾ ਛੇਹਰਟਾ ਵਿੱਚ ਚੱਲ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਐਸਐਚਓ ਵਿਨੋਦ ਕੁਮਾਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ ਜੀ, ਮਾਨਯੋਗ ਅ, ਪੁਲਿਸ ਕਮਿਸ਼ਨਰ ਸਾਹਿਬ ਵੱਲੋਂ ਰੂਟੀਨ ਵਿੱਚ ਹੀ ਆਪਾਂ ਜਿਹੜੀ ਆਪਾਂ ਜਿਹੜੀ ਮੁਸਤੈਦੀ ਬਣਾ ਕੇ ਰੱਖ ਰਹੇ ਹਾਂ, ਰੂਟੀਨ 'ਚ ਹੀ ਚੈਕਿੰਗ ਕਰ ਰਹੇ ਹਾਂ, ਰੂਟੀਨ 'ਚ ਹੀ ਜਿਹੜੀ ਸਿਕਿਉਰਿਟੀ ਪ੍ਰਬੰਧ ਬਣਾਏ ਜਾ ਰਹੇ ਆ।
ਤੇ ਕੀ ਕੀਤਾ ਜਾ ਰਿਹਾ ਜੀ ਥਾਣੇ ਦੇ ਵਿੱਚ, ਤਬਦੀਲੀ ਕੀ ਲਿਆਈ ਜਾ ਰਹੀ ਹੈ?
ਦਿੱਲੀ ਕੁਝ ਖਾਸ ਨਹੀਂ, ਜਿਹੜਾ ਇਨਫਰਾਸਟ੍ਰਕਚਰ ਜਿਹੜਾ ਥੋੜਾ ਵੀਕ ਹੈ ਉਹਨੂੰ ਐਨਹਾਂਸ ਕੀਤਾ ਜਾ ਰਿਹਾ ਜੀ।
ਹੂੰ ਤਾਂ ਸਰ, ਕਾਰਨ ਕੀ ਹੈ ਜੀ, ਕਿਉਂ ਨਵੀਂ ਤਬਦੀਲੀ ਲਿਆਈ ਜਾ ਰਹੀ ਹੈ ਥਾਣੇ ਦੇ ਵਿੱਚ?
ਅ, ਤੇ ਕੋਈ ਵੀ ਜਿਹੜੇ normal law and order situation ਬਣਦੀ ਹੈ, ਵੈਸੇ ਵੀ ਜਿਹੜੀਆਂ ਬਿਲਡਿੰਗਸ ਥੋੜੀ ਮਾੜੀ ਮਾਈਨਰ ਰਿਪੇਅਰ ਉਹ ਕਰਵਾ ਰਹੇ ਹਾਂ ਆਪਾਂ।
ਤਾਂ ਸਰ, ਜੇਕਰ ਪਿਛਲੇ ਦਿਨੀ ਗੱਲ ਕਰੀਏ, ਵੱਖ-ਵੱਖ ਥਾਣੇ ਜਾਂ ਫਿਰ ਚੌਂਕੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਤਾਂ ਉਸ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਕਿ ਜਿਹੜੇ ਥਾਣੇ ਤੇ ਚੌਂਕ
ਹਾਂ, ਉਹ ਉਹ ਵੀ ਉਹ ਵੀ ਫੈਕਟਰ ਹੈਗਾ, ਪਰ ਵੈਸੇ ਸਾਡੀ ਮਤਲਬ ਰੂਟੀਨ 'ਚ ਹੀ ਆਪਾਂ ਜਿਹੜੀ ਸਿਕਿਉਰਿਟੀ ਐਨਹਾਂਸ ਕਰਦੇ ਹਾਂ, ਕੋਈ ਸਪੈਸ਼ਲ ਨਹੀਂ ਹੈ ਸਾਡੇ ਵਾਸਤੇ। ਮਤਲਬ ਜਿਹੜੀ ਸਾਡੇ ਥਾਣੇ, ਸਾਡੇ ਪ੍ਰੈਮਿਸਿਸ ਹੈ, ਉਹਨੂੰ ਸਿਕਿਉਰ ਕਰਨਾ ਸਾਡਾ ਫਰਜ਼ ਹੈ ਤੇ ਪਹਿਲਾਂ ਆਪਾਂ ਉਹਨੂੰ ਸਿਕਿਉਰ ਕਰਦੇ ਹਾਂ।
ਸਰ, ਰਾਤ ਦੇ ਟਾਈਮ ਕਿਸ ਤਰ੍ਹਾਂ ਦੀ ਜਿਹੜੀ ਡਿਊਟੀ ਆ ਉਹ ਮੁਲਾਜ਼ਮਾਂ ਨੂੰ ਕਹੀ ਗਈ ਹੈ ਜੀ ਕਰਨ ਦੇ ਲਈ?
ਜੀ, ਆਪਣਾ ਜੋ ਸਾਡਾ ਥਾਣਾ ਵਾ, ਤਰਨ ਤਾਰਨ ਨੂੰ ਵੀ ਲੱਗ ਜਾਂਦਾ, ਇੰਟਰਨੈਸ਼ਨਲ ਬਾਰਡਰ ਨੂੰ ਵੀ ਲੱਗਦਾ ਆ, ਉਹਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਸਰ?
ਸਾਡਾ ਥਾਣਾ ਵੈਲ ਵੈਲ ਇਕਵਿਪਡ ਆ, ਬਹੁਤ ਸਿਕਿਉਰ ਹੈ ਜੀ। ਠੀਕ ਹੈ ਜੀ, ਕੋਈ ਇਸ਼ੂ ਨਹੀਂ ਹੈ ਸਾਡੇ ਥਾਣੇ ਵਿੱਚ। ਕਾਰ ਬਿਲਡਿੰਗ ਜਿਹੜੀ ਵਾਲ ਆ, ਵਾਲ ਪ੍ਰੋਪਰ ਹੈ ਜੀ, ਸਾਰਾ ਕੁਝ ਸਹੀ ਹੈ ਸਾਡਾ।
ਆਉਣ ਵਾਲੇ ਸਮੇਂ ਦੇ ਵਿੱਚ ਡਰਮ ਡਰਮ ਵੀ ਲਗਾ ਕੇ ਪੂਰਾ ਥਾਣੇ ਨੂੰ ਕਵਰ ਕੀਤਾ ਜਾਏਗਾ ਜੀ?
ਬੈਰੀਕੇਡਸ ਲਗਾ ਰਹੇ ਜੀ ਆਪਾਂ। ਬੈਰੀਕੇਡ ਜਿਹੜੀ ਸਪੀਡ ਸਲੋ ਕਰਨ ਵਾਸਤੇ ਵੀ ਥਾਣਾ ਦਾ ਪ੍ਰੈਮਿਸਿਸ ਹੈ, ਕੋਈ ਪਬਲਿਕ ਨਿਕਲਦੀ ਆ, ਮਤਲਬ ਵਹੀਕਲ ਵਗੈਰਾ ਸਲੋ ਹੋ ਕੇ ਨਿਕਲਣ, ਰੂਟੀਨ ਦੀ ਚੈਕਿੰਗ ਹੋ ਸਕੇ।
ਤਾਂ ਰਾਤ ਦੇ ਟਾਈਮ ਮੁਲਾਜ਼ਮ ਮੁਸਤੈਦ ਰਹਿਣਗੇ ਜੀ ਪੂਰੇ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।